ਅੱਧਾ ਪੌਣਾ ਕਿੱਲਾ ਅਸੀਂ ਸਬਜ਼ੀ ਲਾਉਂਦੇ ਹਾਂ। ਇਹ ਮੈਂ ਪੱਲੀ ਵਿਛਾ ਕੇ ਸਿੱਧੀ ਗਾਹਕ ਨੂੰ ਵੇਚ ਦਾਂਗਾ, ਗਾਹਕ ਵੀ ਵਧੀਆ ਰਿਸਪੌਂਸ ਦਿੰਦਾ ਗਾ। ਇਹ ਦੋ ਢਾਈ ਘੰਟਿਆਂ ਦੇ ਵਿੱਚ ਸਾਡੀ ਸਬਜ਼ੀ ਸੇਲ ਹੋ ਜਾਂਦੀ ਹੈ। ਇਹਦੇ ਨਾਲ ਮੱਝਾਂ ਆਪ ਚੋਣਾ ਗਾ, ਉਹ ਵੀ ਸਿੱਧਾ ਗਾਹਕ ਨੂੰ ਘਰੇ ਜਾ ਕੇ ਦੁੱਧ ਪਾ ਕੇ ਆਉਂਦੇ ਹਾਂ ਅਸੀਂ। ਕਮਾਈ ਵੀ ਵਧੀਆ ਹੁੰਦੀ ਹੈ। ਪੰਜ ਕੁ ਵਜੇ ਗੋਹਾ ਸਿੱਟਣ ਲੱਗ ਜਾਂਦਾ, ਗੋਹਾ ਸਿੱਟਣ ਸਾਰ ਮੱਝਾਂ ਨੂੰ ਨਵਾਉਣ ਲੱਗ ਜਾਂਦਾ। ਨਵਾ ਕੇ ਉਦੋਂ ਬਾਅਦ ਮੈਂ ਤੇ ਮੇਰੀ ਮੰਮੀ ਅਸੀਂ ਧਾਰਾਂ ਚੋ ਲੈਂਦੇ ਹਾਂ। ਮੇਰੀ ਪਤਨੀ ਸ਼ਹਿਰ ਚੋਂ ਸੀ, ਉਹਨੇ ਮੇਰਾ ਇੰਨਾ ਸਾਥ ਦਿੱਤਾ ਵੀ ਔਖੇ ਟਾਈਮ 'ਚ ਵੀ ਵਿਚਾਰੀ ਨਾਲ ਖੜੀ। ਤਾਨੇ ਮਿਹਣੇ ਬਾਈ ਬਹੁਤ ਮਾਰਦੇ ਨੇ ਨਾ ਲੋਕ, ਸੰਗ ਅਸੀਂ ਕਦੇ ਨਹੀਂ ਮੰਨੀ ਹੈਗੀ। ਮੈਂ ਗਲੀਆਂ 'ਚ ਜਾ ਜਾ ਵੀ ਵੇਚੀ ਆਪਦੇ ਪਿੰਡ ਦੇ ਵਿੱਚ। ਸਾਡੇ ਪਰਿਵਾਰ ਦੇ ਹਾਲਾਤ ਬਹੁਤ ਮਾੜੇ ਸੀ ਜੀ। ਮੇਰਾ ਮਾਂ ਪਿਓ ਇੱਕ ਚੁੱਬੜ ਵੇਚ ਕੇ ਸਾਡਾ ਟਾਈਮ ਪਾਸ ਹੁੰਦਾ ਸੀ। ਉਹ ਪਹਿਲਾਂ ਚੁੱਬੜ ਚੁਗਦੇ, ਫਿਰ ਚਾਹ ਗੁੜ ਲਿਆਉਂਦੇ ਸਨ। ਸਾਡੇ ਲਵੇ ਇੱਕ ਕਮਰਾ ਆਉਂਦਾ ਸੀ, ਉਹ 'ਚ ਹੀ ਅਸੀਂ ਪੈਣਾ, ਉਹ 'ਚ ਹੀ ਰੋਟੀ ਬਣਾਉਣੀ, ਵੀ ਉਸੇ 'ਚ ਹੀ ਸਾਰਾ ਕੁਝ ਕਰਨਾ ਹੁੰਦਾ। ਵੀ ਅਸੀਂ ਇੱਕ ਗੱਲ ਲਗਨ ਬੰਨ੍ਹ ਲਈ ਵੀ ਸਾਡੇ ਮਾਂ ਪਿਓ ਨੂੰ ਅਸੀਂ ਗਰੀਬੀ 'ਚੋਂ ਕੱਢਣਾ ਗਾ, ਕਿਉਂਕਿ ਮੇਰੇ ਵਾਸਤੇ ਸਭ ਤੋਂ ਪਹਿਲਾਂ ਰੱਬ ਮੇਰਾ ਮਾਂ ਪਿਓ ਸੀ। ਜਿਹੜੀ ਮੈਨੂੰ ਇੱਕ ਕੀਮਤੀ ਚੀਜ਼ ਮਿਲੀ ਹੋਈ ਹੈ, ਉਹ ਕਿਤੇ ਮੈਨੂੰ ਲੱਖਾਂ ਕਰੋੜਾਂ ਤੇ ਵੀ ਨਹੀਂ ਮਿਲਦੀ ਹੈਗੀ। ਤੇ ਉਸ ਤੋਂ ਬਾਅਦ ਮਿਹਨਤ ਕਰਦੇ ਕਰਦੇ ਨੇ ਅਸੀਂ ਆਪਦਾ ਸਾਰਾ ਕੁਝ ਬਣਾ ਲਿਆ, ਘਰ ਪਾ ਲਿਆ, ਚੰਗਾ ਚੰਗਾ ਸੰਦ ਸੰਦੇੜਾ ਲਿਆ ਏ। ਸਾਰੇ ਅਸੀਂ ਰਲ ਮਿਲ ਕੇ ਇੱਕ ਚੰਗਾ ਜੀਵਨ ਬਤੀਤ ਕਰ ਰਹੇ ਹਾਂ, ਵਧੀਆ happyfamily ਹੈ ਸਾਡੀ। ਨਾਮ ਬੱਬੂ ਸਿੰਘ ਹੈ ਜੀ, ਪਿੰਡ ਖੋਖਰ ਕਲਾਂ, ਜ਼ਿਲ੍ਹਾ ਮਾਨਸਾ। ਕੰਮ ਅਸੀਂ ਖੇਤੀਬਾੜੀ ਕਰਦੇ ਹਾਂ, ਨਾਲ ਸਹਾਇਕ ਧੰਦੇ ਕ ਸ਼ੁਰੂ ਕਰੇ ਹੋਏ ਨੇ ਜੀ। ਜਿਵੇਂ ਸ਼ੁਰੂ ਤੋਂ ਮੇਰੇ ਮੰਮੀ ਡੈਡੀ ਕਰਦੇ ਸੀ ਪਸ਼ੂ ਪਾਲਣ ਦਾ, ਕਿਉਂਕਿ ਦੁੱਧ ਤੇ ਗੁਜ਼ਾਰਾ ਹੁੰਦਾ ਸੀ। ਨਾਲ ਹੀ ਅਸੀਂ ਸਬਜ਼ੀ ਲਾਉਂਦੇ ਹੁੰਦੇ ਸੀ। ਦੋਨੇ ਭਰਾਵਾਂ ਦਾ ਸਾਡਾ ਸ਼ੌਂਕ ਸੀ ਵੀ ਅਸੀਂ ਸਬਜ਼ੀ ਲਾਇਆ ਕਰੀਏ, ਖੁਦ ਗਾਹਕ ਨੂੰ ਵੇਚਿਆ ਕਰੀਏ। ਤੋਂ ਦਸ ਬਾਰਾਂ ਸਾਲਾਂ ਤੋਂ ਅਸੀਂ ਸਬਜ਼ੀ ਦਾ ਵੀ ਨਾਲ ਧੰਦਾ ਇਹ ਕਰ ਰਹੇ ਹਾਂ। ਅਸੀਂ ਕਦੇ ਮੰਡੀਕਰਨ ਨੂੰ ਵੱਡੀ ਮੰਡੀਕਰਨ ਨਹੀਂ ਕਰਿਆ, ਕਿਉਂਕਿ ਉਹਦੇ ਵਿੱਚ ਨਾ ਤਾਂ ਰੇਟ ਮਿਲਦਾ ਆਪਾਂ ਨੂੰ ਪੂਰਾ, ਨਾ ਹੀ ਆਪਾਂ ਜਿਹੜੀ ਮਿਹਨਤ ਕਰਨੇ ਆ ਵੇਸਟ ਜਾਂਦੀ ਹੈ। ਅੱਧਾ ਪੌਣਾ ਕਿੱਲਾ ਅਸੀਂ ਸਬਜ਼ੀ ਲਾਉਂਦੇ ਹਾਂ, ਜੋ ਖੁਦ ਹੀ ਅਸੀਂ ਤੋੜਦੇ ਹਾਂ ਤੇ ਖੁਦ ਹੀ ਗਾਹਕ ਨੂੰ ਸਿੱਧੀ ਦਿੰਦੇ ਹਾਂ ਜੀ। ਅਸੀਂ ਮਾਨਸਾ ਦੀ ਸਬਜ਼ੀ ਮੰਡੀ ਇੱਕ ਫਾਟਕਾਂ ਦੇ ਨੇੜੇ, ਤੇ ਉੱਥੇ ਜਾ ਕੇ ਮੈਂ ਪੱਲੀ ਵਿਛਾ ਕੇ ਸਿੱਧੀ ਗਾਹਕ ਨੂੰ ਵੇਚ ਦਾਂਗਾ, ਗਾਹਕ ਵੀ ਵਧੀਆ ਰਿਸਪੌਂਸ ਦਿੰਦਾ ਗਾ। ਇਹਦੇ ਵਿੱਚ ਥੋੜ੍ਹੀ ਜਿਹੀ ਮਿਹਨਤ ਤਾਂ ਸਾਡੀ ਜ਼ਿਆਦਾ ਲੱਗਦੀ ਹੈ, ਉਹੋ ਜਿਹੀ ਕਮਾਈ ਵੀ ਵਧੀਆ ਹੁੰਦੀ ਹੈ, ਵੀ ਰੁਪਈਏ ਵਧੀਆ ਬਣ ਜਾਂਦੇ ਆ। ਜਿਹੜੀ ਮੰਨ ਲਓ ਪੰਜਾਹ ਰੁਪਈਏ ਚੀਜ਼ ਵਿਕਣੀ ਹੈ, ਉਹ ਸੱਤਰ ਅੱਸੀ ਆਸਾਨੀ ਨਾਲ ਗਾਹਕ ਲੈ ਕੇ ਜਾਂਦਾ ਖੁਸ਼ ਹੋ ਕੇ। ਇੱਕ ਐਂ ਆ ਬਾਈ ਜੀ, ਕਿਉਂਕਿ ਮੈਂ ਕੈਮੀਕਲ ਬਹੁਤ ਘੱਟ ਕਰਦਾ ਸਬਜ਼ੀਆਂ ਤੇ, ਪੰਜ ਚਾਰ ਰੁਪਈਏ ਦਸ ਰੁਪਈਏ ਮੇਰੀ ਮਹਿੰਗੀ ਜ਼ਰੂਰ ਹੁੰਦੀ ਹੈ ਸਬਜ਼ੀ, ਕਿਉਂਕਿ ਉਹਦਾ ਵੀ ਕਾਰਨ ਹੈ। ਇੱਕ ਤਾਂ ਆਪਾਂ ਤਾਜ਼ੀ ਤੋੜ ਕੇ ਲੈ ਕੇ ਜਾਂਦੇ ਹਾਂ, ਮੱਝਾਂ ਹੋਣ ਦੇ ਕਾਰਨ ਰੂੜੀ ਦੀ ਖਾਦ ਵਾਧੂ ਹੁੰਦੀ ਹੈ। ਉਹ ਮੈਂ ਹਰ ਸਾਲ ਪੰਦਰਾਂ ਕੁ ਟਰਾਲੀਆਂ ਹੋ ਜਾਂਦੀਆਂ, ਹਰ ਸਾਲ ਹੀ ਅਸੀਂ ਪਾਉਂਦੇ ਹਾਂ। ਉਹਦੇ ਵਿੱਚ ਸਬਜ਼ੀ ਦਾ ਟੇਸਟ ਇੰਨਾ ਜ਼ਿਆਦਾ ਬਣ ਜਾਂਦਾ ਵੀ ਕਿਉਂ ਇੱਕ ਪਾਣੀ ਨਹਿਰੀ ਆ ਸਾਡੇ ਲਵੇ ਆਮ ਆ, ਮੋਟਰਾਂ ਦਾ ਪਾਣੀ ਸਾਡੇ ਇੱਕ ਨੰਬਰ ਆ। ਇੱਕ ਕੈਮੀਕਲ ਬਹੁਤ ਘੱਟ ਹੁੰਦੇ ਆ, ਕੈਮੀਕਲ ਵੀ ਜਿੱਥੇ ਲੋੜ ਆ ਮੈਨੂੰ ਉੱਥੇ ਹੀ ਕਰਦਾਗਾ ਮੈਂ। ਆਪਦਾ ਲੱਸੀ ਜਾਂ ਗੁੜ ਜਾਂ ਹੋਰ ਆਪਦੇ ਘਰੇਲੂ ਨੁਕਤੇ ਜ਼ਿਆਦਾ ਵਰਤਦੇ ਹਾਂ ਅਸੀਂ। ਗਾਹਕ ਨੂੰ ਇੱਕ ਵਾਰੀ ਜਿਹੜਾ ਪਹਿਲੀ ਵਾਰ ਗਾਹਕ ਆਉਂਦਾ, ਉਹਨੂੰ ਕੇਰਾਂ ਤਾਂ ਐਂ ਜੇ ਲੱਗਦਾ ਵੀ ਯਾਰ ਇਹ ਇੰਨੀ ਮਹਿੰਗੀ ਲਾਉਂਦਾ ਗਾ ਹਨਾ, ਪਰ ਉਹਨੂੰ ਵਿਸ਼ਵਾਸ ਦਿਵਾਉਣਾ ਪੈਂਦਾ ਵੀ ਯਾਰ ਬਾਈ ਤੂੰ ਟਰਾਈ ਕਰੀ ਇੱਕ ਵਾਰ, ਦੁਬਾਰੇ ਤੈਨੂੰ ਮੌਕਾ ਨਹੀਂ ਮਿਲਣਾ। ਉਹ ਗੱਲ ਪੱਕੀ ਹੋ ਜਾਂਦੀ ਹੈ ਜੀ। ਦੁਬਾਰੇ ਮੈਥੋਂ ਗਾਹਕ ਰੇਟ ਨਹੀਂ ਪੁੱਛਦਾ, ਉਹ ਮੈਨੂੰ ਸਿੱਧਾ ਆ ਕੇ ਇਹੀ ਕਹਿੰਦਾ ਵੀ ਬਾਈ ਕਿੱਲੋ ਪਾ ਦੇ ਜਾਂ ਅੱਧਾ ਕਿੱਲੋ ਪਾ ਦੇ। ਕਈਆਂ ਤੋਂ ਲੇਟ ਹੋ ਜਾਂਦੇ ਆ, ਮੇਰੀ ਸਬਜ਼ੀ ਸੇਲ ਹੋ ਜਾਂਦੀ ਹੈ, ਮੈਨੂੰ ਉਹ ਫੋਨ ਕਰਕੇ ਕਹਿ ਦਿੰਦੇ ਆ ਜਾਂ ਮੈਸੇਜ ਕਰ ਦਿੰਦੇ ਆ। ਵੀ ਕਈ ਘਰ ਇਹੋ ਜਿਹੇ ਨੇ ਵੀ ਸਾਡੇ ਘਰੋਂ ਆ ਕੇ ਵੀ ਸਬਜ਼ੀ ਲੈ ਜਾਂਦੇ ਨੇ, ਸ਼ਹਿਰ ਵਾਲੇ ਜਿੰਨੇ ਸਾਡੇ ਰੋਡ 'ਤੇ ਨੇ ਵੀ, ਜਾਂ ਮੈਂ ਤੁਰਿਆ ਜਾਂਦਾ ਹੁੰਦਾ ਘਰੇ ਵੀ ਫੜਾ ਜਾਂਦਾ, ਉਹ ਫੋਨ 'ਤੇ ਦੱਸ ਦਿੰਦੇ ਨੇ ਵੀ ਕਿੱਲੋ ਦੋ ਦੋ ਕਿੱਲੋ। ਉਹ ਪੱਕੇ ਗਾਹਕ ਲੱਗੇ ਹੋਏ ਨੇ। ਇੱਕ ਤਾਜ਼ੀ ਸਬਜ਼ੀ ਹੋ ਜਾਂਦੀ ਹੈ, ਇਹ ਗਾਹਕ ਨੂੰ ਵਧੀਆ ਲੱਗਦਾ ਗਾ। ਜਿਹੜੀ ਆਪਾਂ ਬੋਲੀ ਤੇ ਲੈ ਕੇ ਜਾਂਦੇ ਆ, ਉਹ ਇੱਕ ਦਿਨ ਆਪਾਂ ਨੂੰ ਪਹਿਲਾਂ ਤੋੜਨੀ ਪੈਂਦੀ ਹੈ, ਤੇ ਜਿਹੜੀ ਗਾਹਕ ਨੂੰ ਸਿੱਧੀ ਵੇਚਣੀ ਆ ਉਹ ਉਸੇ ਦਿਨ ਹੀ ਤੋੜਦੇ ਹਾਂ ਅਸੀਂ। ਸਵੇਰੇ ਤੇ ਦੁਪਹਿਰੇ ਦੋ ਕੁ ਵਜੇ, ਤਿੰਨ ਕੁ ਵਜੇ ਫਾਟਕਾਂ ਤੇ ਵੇਚਣ ਵਗ ਜਾਂਦੇ ਆ। ਉਦੋਂ ਗਾਹਕ ਚਾਰ ਕੁ ਵਜੇ ਸ਼ੁਰੂ ਹੋ ਜਾਂਦਾ, ਦੋ ਢਾਈ ਘੰਟਿਆਂ ਦੇ ਵਿੱਚ ਸਾਡੀ ਸਬਜ਼ੀ ਸੇਲ ਹੋ ਜਾਂਦੀ ਹੈ। ਸਾਢੇ ਛੇ ਸੱਤ ਵਜੇ ਨੂੰ ਮੈਂ ਘਰ ਵਾਪਸ ਆ ਜਾਂਦਾ। ਇਹਦੇ ਨਾਲ ਸਾਡਾ ਜੀ ਸ਼ੁਰੂ ਤੋਂ ਮੇਰੇ ਮੰਮੀ ਡੈਡੀ ਸੀ, ਇੱਕ ਸਾਡਾ ਸਹਾਇਕ ਧੰਦਾ ਸੀ ਇਹਨਾਂ ਨੇ ਬਣਾਇਆ ਹੋਇਆ ਪਸ਼ੂ ਪਾਲਣ ਦਾ, ਜਿਹੜਾ ਸ਼ੁਰੂ ਤੋਂ ਮੇਰੀ ਮੰਮੀ ਤੇ ਡੈਡੀ ਕਰਦੇ ਸੀ, ਉਹ ਨਾਲ ਉਹ ਧੰਦਾ ਕਰਦੇ ਹਾਂ ਅਸੀਂ। ਮੱਝਾਂ ਆਪ ਚੋਣਾ ਗਾ, ਆਪ ਹੀ ਸਾਰਾ ਕੁਝ ਕਰਨਾ, ਉਹ ਵੀ ਸਿੱਧਾ ਗਾਹਕ ਨੂੰ ਘਰੇ ਜਾ ਕੇ ਦੁੱਧ ਪਾ ਕੇ ਆਉਂਦੇ ਹਾਂ ਅਸੀਂ। ਐਂ ਨਹੀਂ ਵੀ ਸਾਡੇ ਘਰੇ ਦੋਜੀ ਆਉਂਦਾ ਜਾਂ ਅਸੀਂ ਡੈਰੀ ਤੇ ਪਾਉਂਦੇ ਹਾਂ। ਦਸ ਬਾਰਾਂ ਸਾਲਾਂ ਤੋਂ ਜਿਹੜੇ ਪੁਰਾਣੇ ਗਾਹਕ ਨੇ ਸਾਡੇ ਘਰ ਪੱਕੇ ਲੱਗੇ ਹੋਏ ਨੇ, ਉਹੀ ਗਾਹਕ ਨੇ, ਉਹਨਾਂ ਘਰਾਂ 'ਚ ਹੀ ਅਸੀਂ ਦੁੱਧ ਪਾ ਕੇ ਆਉਂਦੇ। ਕੋਈ ਨਵਾਂ ਗਾਹਕ ਨਹੀਂ ਲਾਉਂਦੇ ਹੈਗੇ। ਕਹਿੰਦੇ ਜ਼ਰੂਰ ਨੇ, ਪਰ ਐਂ ਆ ਵੀ ਪੁਰਾਣੇ ਸਾਡੇ ਨਾਲ ਜੁੜੇ ਹੋਏ ਨੇ, ਅਗਲੇ ਨੂੰ ਵੀ ਪਤਾ ਵੀ ਇਹ ਚੰਗੇ ਇਨਸਾਨ ਨੇ ਤੇ ਸਾਨੂੰ ਵੀ ਰੁਪਈਆਂ ਦੀ ਕੋਈ ਦਿੱਕਤ ਨਹੀਂ ਆਉਂਦੀ। ਸਵੇਰ ਦਾ ਰੂਟੀਨ ਮੇਰਾ ਹੋ ਜਾਂਦਾ ਜੀ, ਮੈਂ ਚਾਰ ਵਜੇ ਉੱਠਦਾ ਗਾ। ਚਾਰ ਵਜੇ ਉੱਠਣ ਸਾਰ ਮੱਝਾਂ ਨੂੰ ਪਹਿਲਾਂ ਪੱਠੇ ਪਾ ਦਿੰਦਾ ਗਾ, ਫਿਰ ਮੈਂ ਚਾਹ ਪਾਣੀ ਪੀ ਕੇ ਫਰੈਸ਼ ਹੋ ਕੇ ਉਦੋਂ ਬਾਅਦ ਆਪਦਾ ਗੋਹਾ ਸਿੱਟ ਦਿੰਦਾ ਗਾ, ਮੱਝਾਂ ਨੂੰ ਨਵਾਉਣ ਲੱਗ ਜਾਂਦਾ। ਨਵਾ ਕੇ ਉਦੋਂ ਬਾਅਦ ਮੈਂ ਤੇ ਮੇਰੀ ਮੰਮੀ ਅਸੀਂ ਧਾਰਾਂ ਚੋ ਲੈਂਦੇ ਹਾਂ। ਫਿਰ ਜਿਵੇਂ ਜਿਵੇਂ ਸਾਡੇ ਲਵੇ ਘਰਾਂ ਵਾਲਿਆਂ ਦੇ ਭਾਂਡੇ ਲੱਗੇ ਹੋਏ ਨੇ, ਡੋਲਣੀਆਂ ਜਿਨ੍ਹਾਂ ਨੂੰ ਕਹਿੰਦੇ ਆ, ਉਹਨਾਂ ਦੇ ਵਿੱਚ ਦੁੱਧ ਮਿਣ ਕੇ ਉਹਨਾਂ ਦਾ ਆਪਦਾ ਮੋਟਰਸਾਈਕਲ ਚੱਕਦਾ ਗਾ ਤੇ ਘਰੋਂ ਘਰੀ ਜਾ ਕੇ ਮੈਂ ਦੁੱਧ ਪਾ ਕੇ ਆਉਣਾ, ਜਿਹੜਾ ਮੈਨੂੰ ਚਾਰ ਪੰਜ ਕਿਲੋਮੀਟਰ ਹੀ ਦੂਰ ਪੈਂਦਾ ਮੇਰੇ ਘਰ ਤੋਂ ਸਾਰਾ ਇਹ। ਉਦੋਂ ਬਾਅਦ ਮੈਂ ਸੱਤ ਸਾਢੇ ਛੇ ਨੂੰ ਘਰ ਮੇਰੀ ਵਾਪਸੀ ਹੋ ਜਾਂਦੀ ਹੈ। ਫਿਰ ਮੈਂ ਚਾਹ ਪੀਣ ਸਾਰ ਸੱਤ ਵਜੇ ਨੂੰ ਆਪਦੀ ਸਬਜ਼ੀ ਮੈਂ ਤੋੜਨ ਲੱਗ ਜਾਂਦਾ। ਬਾਰਾਂ ਗਿਆਰਾਂ ਵਜੇ ਨੂੰ ਅਸੀਂ ਸਾਰੀ ਸਬਜ਼ੀ ਤੋੜ ਲੈਂਦੇ ਹਾਂ ਸਾਰਾ ਪਰਿਵਾਰ ਜੀ। ਨਾਲ ਮੇਰਾ ਪਾਪਾ ਜਿੱਦੇ ਠੰਡ ਹੁੰਦੀ ਹੈ ਸਹਿਯੋਗ ਦੇ ਦਿੰਦਾ, ਪਤਨੀ ਸਹਿਯੋਗ ਦਿੰਦੀ ਹੈ, ਵੀ ਸਾਰੇ ਪਰਿਵਾਰ ਦਾ ਸਾਡਾ ਸਹਿਯੋਗ ਆ ਤਾਂ ਮੈਂ ਇਹ ਸਾਰਾ ਕੁਝ ਕਰ ਲੈਂਦਾ, ਨਹੀਂ ਇਕੱਲੇ ਦੇ ਮੇਰੇ ਵੱਸ ਨਹੀਂ ਹੈਗੀਆਂ ਇਹ ਚੀਜ਼ਾਂ। ਮੇਰੀ ਪਤਨੀ ਸ਼ਹਿਰ ਚੋਂ ਸੀ, ਕਿਉਂਕਿ ਸ਼ਹਿਰ ਵਾਲਿਆਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਮਾਹੌਲ ਕਿਹੋ ਜਿਹੇ ਆ, ਜਦੋਂ ਬੰਦਾ ਸ਼ਹਿਰ ਚੋਂ ਪਿੰਡ 'ਚ ਆਵੇ। ਉਹਨੇ ਮੇਰਾ ਇੰਨਾ ਸਾਥ ਦਿੱਤਾ ਵੀ ਔਖੇ ਟਾਈਮ 'ਚ ਵੀ ਵਿਚਾਰੀ ਨਾਲ ਖੜੀ। ਅੱਜ ਦੀ ਘੜੀ ਐਂ ਲਾ ਲਓ ਜੀ, ਉਹ ਨਾਲ ਮੋਢੇ ਨਾਲ ਮੋਢਾ ਲਾ ਕੇ ਮੇਰੇ ਤੁਰਦੀ ਹੈ। ਮੱਝਾਂ ਵਾਲੇ ਕੰਮ 'ਚ ਵੀ ਉਹ ਕੰਮ ਕਰਦੀ ਹੈ, ਗੋ ਕੋਈ ਗੋਹੇ ਤੋਂ ਅਲਕਤ ਨਹੀਂ ਮੰਨਦੀ ਜਦੋਂ ਮੈਂ ਗੈਰ ਹਾਜ਼ਰੀ ਹੁੰਦੀ ਹੈ। ਸਾਡੇ ਪਰਿਵਾਰ ਦੇ ਹਾਲਾਤ ਬਹੁਤ ਮਾੜੇ ਸੀ ਜੀ। ਬਸ ਐਂ ਹਿਸਾਬ ਲਾ ਲਓ ਵੀ ਮੇਰਾ ਮਾਂ ਪਿਓ ਚੁੱਬੜ ਹੁੰਦੇ ਨੇ, ਚਟਣੀ ਕੁੱਟਦੇ ਹੁੰਦੇ ਆਪਾਂ ਜਿਨ੍ਹਾਂ ਦੀ, ਉਹ ਚੁੱਕ ਕੇ ਲਿਆਉਂਦਾ, ਫਿਰ ਉਹ ਵੇਚ ਕੇ ਆਉਂਦੇ, ਫਿਰ ਚਾਹ ਗੁੜ ਲਿਆਉਂਦੇ। ਵੀ ਏਦੂ ਮਾੜੇ ਹਾਲਾਤ ਸਾਡੇ ਘਰ ਦੇ ਕੀ ਹੋ ਸਕਦੇ ਆ। ਸਾਡੇ ਇੱਕ ਕਮਰਾ ਹੁੰਦਾ ਸੀ ਜਿਹੜਾ ਸਾਨੂੰ ਵੀ ਮੇਰੇ ਮਾਂ ਪਿਓ ਨੂੰ ਅੱਡ ਕਰਨ ਵੇਲੇ ਦਿੱਤਾ ਸੀ, ਉਸੇ ਦੇ ਵਿੱਚ ਹੀ ਮੇਰੀ ਮਾਂ ਨੇ ਤਾਣੀ ਬੁਣਨੀ, ਸਾਨੂੰ ਮਾੜੇ ਹਾਲਾਤਾਂ 'ਚ ਉਹਨਾਂ ਨੇ ਕੱਢਿਆ ਹਨਾ। ਫਿਰ ਉਦੋਂ ਬਾਅਦ ਅਸੀਂ ਵੱਡੇ ਦੋਨੇ ਭਰਾ ਅਸੀਂ ਇੱਕੋ ਜਿਹੇ ਹੋ ਗਏ, ਸਾਨੂੰ ਸਮਝ ਆਈ ਵੀ ਅਸੀਂ ਨਾਲ ਇਹਨਾਂ ਦੀ ਹੈਲਪ ਕਰਾਈਏ। ਨਾਲ ਨਾਲ ਅਸੀਂ ਮੈਂ ਪਲੱਸ ਟੂ ਕਰੀ ਹੋਈ ਹੈ ਜੀ ਮੇਰੀ। ਉਦੋਂ ਬਾਅਦ ਮੈਂ ਪੰਦਰਾਂ ਸਾਲ ਦੀ ਉਮਰ 'ਚ ਖੇਤੀ 'ਚ ਪੈ ਗਿਆ ਸੀ। ਨਾਲ ਹੀ ਮੇਰੇ ਭਰਾ ਦੀ ਰੁਚੀ ਵੱਧ ਗਈ, ਉਹ ਵੀ ਮੈਂ ਮੈਥੋਂ ਮੰਨ ਲਓ ਚ ਦੋ ਸਾਲ ਛੋਟਾ ਸੀ, ਪਰ ਅਸੀਂ ਦੋਨਾਂ ਭਾਈਆਂ ਨੇ ਇੰਨੀ ਲਗਨ ਨਾਲ ਕੰਮ ਕਰਿਆ ਵੀ ਅਸੀਂ ਇੱਕ ਗੱਲ ਲਗਨ ਬੰਨ੍ਹ ਲਈ ਵੀ ਸਾਡੇ ਮਾਂ ਪਿਓ ਨੂੰ ਅਸੀਂ ਗਰੀਬੀ 'ਚੋਂ ਕੱਢਣਾ ਗਾ, ਕਿਉਂਕਿ ਵੀ ਹਾਲਾਤ ਅਸੀਂ ਉਹ ਦੇਖ ਲਏ ਸੀ, ਬਹੁਤ ਮਾੜੇ ਹਾਲਾਤ ਸੀ ਸਾਡੇ ਘਰ ਦੇ। ਤੇ ਉਸ ਤੋਂ ਬਾਅਦ ਮਿਹਨਤ ਕਰਦੇ ਕਰਦੇ ਨੇ ਅਸੀਂ ਆਪਦਾ ਸਾਰਾ ਕੁਝ ਬਣਾ ਲਿਆ, ਘਰ ਪਾ ਲਿਆ, ਚੰਗਾ ਚੰਗਾ ਸੰਦ ਸੰਦੇੜਾ ਲਿਆ ਏ, ਟਰੈਕਟਰ ਲਿਆ ਏ। ਹੁਣ ਟੋਟਲ ਸਾਡੇ ਲਵੇ ਸੰਦ ਨੇ ਜੀ। ਘਰ ਦੇ ਹਾਲਾਤ ਅੱਜ ਦੀ ਘੜੀ ਸਾਡੇ ਵਧੀਆ ਚੰਗੇ ਨੇ, ਚੰਗਾ ਟਾਈਮ ਪਾਸ ਹੁੰਦਾ, ਕੋਈ ਮਾੜਾ ਨਹੀਂ ਹੈਗਾ। ਜਦੋਂ ਅਸੀਂ ਥੋੜ੍ਹੇ ਸੌਖੇ ਹੋ ਗਏ ਜੀ, ਅਸੀਂ ਸੋਚਿਆ ਵੀ ਜ਼ਮੀਨ ਸਾਡੇ ਲਵੇ ਥੋੜ੍ਹੀ ਆ, ਦੋਨਾਂ ਭਾਈਆਂ ਦਾ ਸਾਡਾ ਇੱਥੇ ਕੰਮ ਨਹੀਂ ਸੈੱਟ ਹੋਣਾ, ਤਾਂ ਸਾਡਾ ਅਸੀਂ ਬਾਹਰ ਦਾ ਸੋਚਿਆ ਮੇਰੇ ਭਰਾ ਨੇ। ਉਹ ਕਿਉਂ ਮੈਂ ਵਿਆਹਿਆ ਹੋਇਆ ਸੀ, ਉਹ ਅਨਮੈਰਿਡ ਸੀ, ਉਹ ਕਹਿੰਦਾ ਵੀ ਤੇਰਾ ਸੈੱਟ ਨਹੀਂ ਆਉਣਾ ਹੈਗਾ, ਮੈਂ ਸੋਚ ਲੈਂਦਾ। ਸਾਡੇ ਰਿਸ਼ਤੇਦਾਰ ਚੰਗੇ ਸੀ, ਜਗਦੇਵ ਸਿੰਘ ਬਾਈ ਦਾ ਨਾਂ ਜੱਗਾ ਗਾਹਣਾ, ਤਾਂ ਉਹਨੇ ਸਾਨੂੰ ਬਹੁਤ ਸਹਾਰਾ ਲਾਇਆ। ਮੇਰੇ ਭਰਾ ਨੂੰ ਉਹਨੇ ਬਾਹਰ ਸੱਦ ਲਿਆ, ਕੁਛ ਕੁ ਅਸੀਂ ਰੁਪਈਆਂ ਦਾ ਹੱਲ ਕਰ ਲਿਆ, ਕੁਛ ਕੁ ਉਹਨੇ ਵਿਚਾਰੇ ਨੇ ਵੀ ਸਾਡਾ ਕਹਿਣ ਦਾ ਭਾਵ ਪੰਜਾਹ ਪਰਸੈਂਟ ਸਾਡਾ ਘਰ ਉਹ ਭਰਾ ਨੇ ਬਚਾਇਆ। ਤੇ ਅੱਜ ਕੱਲ੍ਹ ਮੇਰਾ ਭਰਾ ਯੂਰਪ ਦੇ ਵਿੱਚ ਆ ਹਨਾ ਜੀ। ਉਸ ਤੋਂ ਬਾਅਦ ਜਦੋਂ ਉਹਨੂੰ ਸਾਲ ਕੁ ਹੋ ਗਿਆ ਜੀ, ਮੈਨੂੰ ਵੀ ਆਫਰ ਆ ਗਿਆ ਵੀ ਤੁਸੀਂ ਵੀ ਬਾਹਰ ਆ ਜਾਓ, ਮੀਆਂ ਬੀਬੀ ਆ ਜਾਓ। ਅਸੀਂ ਸਾਰਾ ਕੁਛ ਆਪਦਾ ਤਿਆਰ ਕਰਵਾ ਲਿਆ ਵੀ ਅਸੀਂ ਵੀ ਚਲੋ ਬਾਹਰ ਚੱਲੀਏ ਹਨਾ, ਵੀ ਇੱਥੇ ਚਾਰ ਚਾਰ ਕਿੱਲਿਆਂ 'ਚ ਅਸੀਂ ਵੀ ਕੁਛ ਨਹੀਂ ਕਰ ਸਕਦੇ।
ਹੂੰ।
ਤਾਂ ਉਦੋਂ ਬਾਅਦ ਮੈਂ ਆਪਦੇ ਮੰਮੀ ਡੈਡੀ ਲਵੇ ਗੱਲ ਕਰੀ, ਬੈਠਾ ਉਹਨਾਂ ਲਵੇ ਵੀ ਮੈਂ ਬਾਹਰ ਜਾਣਾ ਗਾ, ਮੇਰੇ ਗੁੜੀਆ ਹੋਈ ਸੀ ਵੀ ਤੁਸੀਂ ਗੁੜੀਆ ਨੂੰ ਰੱਖ ਲਿਓ। ਪਰ ਉੱਥੇ ਮੇਰੀ ਮਾਂ ਰੋਣ ਲੱਗ ਗਈ ਜੀ, ਉਹਨੇ ਅੱਖਾਂ ਭਰ ਲਈਆਂ। ਉਹ ਵੀ ਮੈਨੂੰ ਕਹਿੰਦੀ ਤੇਰੇ ਪਾਪੇ ਨੂੰ ਵੀ ਹਾਰਟ ਦੀ ਪ੍ਰੋਬਲਮ ਆ, ਵੀ ਤੁਹਾਡੀ ਜਿਹੜੀ ਚਾਰ ਕਿੱਲੇ ਆ ਇਹ ਵੀ ਰੁਲ ਜੂ, ਵੀ ਜਦੋਂ ਅਸੀਂ ਨਾ ਰਹੇ ਸਾਨੂੰ ਕੌਣ ਸਾਂਭੂਗਾ। ਮੈਂ ਬਸ ਇੰਨੀ ਗੱਲ ਸੁਣ ਕੇ ਉਦੋਂ ਬਾਅਦ ਪੈ ਗਿਆ ਰਾਤ ਨੂੰ, ਮੈਂ ਸਾਰੀ ਰਾਤ ਉਹੀ ਗੱਲਾਂ ਮੇਰੇ ਘਰ ਕਰੀ ਗਈ ਵੀ ਮੇਰਾ ਪਾਪਾ ਹਾਰਟ ਦਾ ਮਰੀਜ਼ ਆ, ਮਾਂ ਦੀ ਧੜਕਣਾ ਵੱਧਦੀ ਆ, ਵੀ ਯਾਰ ਕੌਣ ਸਾਂਭੂ।
ਹੂੰ।
ਗੱਲ ਇਹ ਸੱਚ ਆ ਵੀ ਸਾਨੂੰ ਉਹਨਾਂ ਨੇ ਐਡਾ ਵੱਡਾ ਕਰਿਆ, ਕਾਹਦੇ ਵਾਸਤੇ ਕਰਿਆ, ਵੀ ਜੇ ਉਹੀ ਦੁਖੀ ਹੋਈ ਗਏ ਮਗਰੋਂ ਰੁਪਈਏ ਵੀ ਆਪਾਂ ਕੀ ਚੱਟਣੇ ਆ। ਤਾਂ ਮੈਂ ਬਾਈ ਜੀ ਤੁਸੀਂ ਯਕੀਨ ਮੰਨਿਓ ਵੀ ਸਾਰਾ ਕੁਛ ਉੱਥੇ ਹੀ ਬੰਦ ਕਰਤਾ, ਡਾਕੂਮੈਂਟ ਹੀ ਪਾੜਤੇ ਆਪਦੇ ਜਿੰਨੇ ਤਿਆਰ ਕਰੇ ਸੀ। ਤਾਂ ਮੈਂ ਇੱਕ ਗੱਲ ਸੋਚ ਲਈ ਵੀ ਮੈਂ ਇੱਥੇ ਰਹਿ ਗਈ ਕੁਛ ਕਰਨਾ ਜੇ ਕਰਨਾ ਗਾ। ਇੱਕ ਬਾਈ ਜੀ ਹੋਰ ਗੱਲ ਸੀ, ਕਿਉਂਕਿ ਬਾਹਰ ਜਾਣ ਦਾ ਮੇਰਾ ਰੁਝਾਨ ਇਹ ਵੀ ਹੋ ਗਿਆ, ਮੇਰੇ ਬਾਪੂ ਜੀ ਹਾਰਟ ਦੇ ਮਰੀਜ਼ ਸੀ, ਕਿਉਂਕਿ ਮੈਨੂੰ ਇਹ ਲੱਗਿਆ ਵੀ ਇਹ ਹਾਰਟ ਦੇ ਮਰੀਜ਼ ਨੇ, ਮੇਰੀ ਮੰਮੀ ਨੂੰ ਵੀ ਧੜਕਣਾ ਵੱਧਦੀ ਸੀ, ਉਹਦੀ ਵੀ ਪ੍ਰੋਬਲਮ ਸੀ। ਫਿਰ ਮੈਂ ਆਖਿਆ ਵੀ ਆਪਣੀ ਜ਼ਮੀਨਾਂ ਜਾਇਦਾਦ ਘਰ ਇੱਥੇ ਹੀ ਰਹਿ ਜਾਣਗੇ, ਮਾਂ ਪਿਓ ਨੂੰ ਕੌਣ ਦੇਖੂਗਾ ਸਾਥੋਂ ਬਾਅਦ, ਅਸੀਂ ਦੋਨੇ ਭਰਾ ਜਦੋਂ ਨੂੰ ਅਸੀਂ ਬਾਹਰਲੇ ਦੇਸ਼ੋਂ ਆਵਾਂਗੇ, ਕੁਛ ਵੀ ਹੋ ਸਕਦਾ। ਹੁਣ ਮੈਂ ਲਵੇ ਆ ਹਨਾ, ਮੈਂ ਉਹਨਾਂ ਦੇ ਕੰਡਾ ਵੱਜਿਆ ਨਹੀਂ ਸਹਾਰਦਾ, ਉਹ ਮੇਰੇ ਕੰਡਾ ਵੱਜਿਆ ਨਹੀਂ ਸਹਾਰਦੇ। ਮੇਰਾ ਭਰਾ ਉੱਥੇ ਬੈਠਾ ਹਨਾ, ਉਹ ਸਾਡੀ ਦੇਖ ਰੇਖ ਉਹ ਕਰ ਰਿਹਾ, ਜਿੱਥੇ ਉਹਦੀ ਲੋੜ ਆ, ਕੋਈ ਰੁਪਈਏ ਦੀ ਲੋੜ ਆ ਸਾਨੂੰ ਉਹ ਭੇਜਦਾ, ਜਾਂ ਉਹਨੂੰ ਲੋੜ ਆ ਅਸੀਂ ਭੇਜਦੇ ਹਾਂ। ਸਾਰੇ ਅਸੀਂ ਰਲ ਮਿਲ ਕੇ ਇੱਕ ਚੰਗਾ ਜੀਵਨ ਬਤੀਤ ਕਰ ਰਹੇ ਹਾਂ, ਵਧੀਆ happyfamily ਆ ਸਾਡੀ।
ਕਈ ਬੰਦੇ ਹੁੰਦੇ ਨੇ ਕਿ ਵੀ ਸੰਗ ਮੰਨ ਜਾਂਦੇ ਨੇ ਚੀਜ਼ ਆਪ ਵੇਚਣ ਤੋਂ ਜਾਂ ਇਸ ਤਰ੍ਹਾਂ ਕੰਮ ਆਪ ਕਰਨ ਤੋਂ।
ਤਾਨੇ ਮਿਹਣੇ ਬਾਈ ਬਹੁਤ ਮਾਰਦੇ ਨੇ ਨਾ ਲੋਕ, ਕਿਉਂਕਿ ਸ਼ਰਮ ਅਸੀਂ ਸ਼ੁਰੂ ਤੋਂ ਇਹ ਕਿੱਤਾ ਕਰਦੇ ਹਾਂ, ਸੰਗ ਅਸੀਂ ਕਦੇ ਨਹੀਂ ਮੰਨੀ ਹੈਗੀ। ਮੈਂ ਗਲੀਆਂ 'ਚ ਜਾ ਜਾ ਵੀ ਵੇਚੀ ਆਪਦੇ ਪਿੰਡ ਦੇ ਵਿੱਚ, ਤਿੰਨ ਪਹੀਆਂ ਵਾਲੀ ਰੇਹੜੀ ਮੇਰੇ ਲਵੇ ਹੁੰਦੀ ਸੀ। ਅਸੀਂ ਦੋਨੇ ਭਰਾ ਸਾਗ ਵੇਚਣ ਜਾਂਦੇ, ਛੋਲਗਾ ਵੇਚਣ ਜਾਂਦੇ, ਸੰਗ ਸਾਨੂੰ ਕਦੇ ਨਹੀਂ ਆਈ। ਪਰ ਲੋਕਾਂ ਦਾ ਕੰਮ ਕੀ ਹੈ ਜੀ, ਜੀਭ ਦੇ ਹੱਡੀ ਨਹੀਂ ਹੈਗੀ, ਇਹ ਦੁੱਖ ਨਹੀਂ ਮੰਨਦੀ। ਜੀਭ ਨੇ ਕਹੀ ਦੇਣੀ ਆ ਜਿਹੜੀ ਗੱਲ ਕਹਿ ਦੇਣੀ ਆ। ਤਾਨੇ ਮਿਹਣੇ ਪਹਿਲਾਂ ਵੀ ਮਾਰਦੇ ਸੀ, ਹੁਣ ਵੀ ਮਾਰਦੇ ਆ, ਹੁਣ ਥੋੜ੍ਹੇ ਜ਼ਿਆਦਾ ਮਾਰ ਦਿੰਦੇ ਨੇ। ਹੁਣ ਮੈਨੂੰ ਕਹਿ ਦਿੰਦੇ ਆ ਤੇਰਾ ਭਰਾ ਤਾਂ ਬਾਹਰ ਆ, ਤੂੰ ਇਹ ਪੱਲੀ ਵਿਛਾਈ ਕਿਉਂ ਬੈਠਾ, ਪਾਈਆ ਪਾਈਆ ਚੀਜ਼ ਕਿਉਂ ਵੇਚਦਾ। ਫਿਰ ਮੈਂ ਗੱਲ ਅਗਲੇ ਦੀ ਸੁਣਦਾ ਨਹੀਂ ਜੀ, ਵੀ ਕਹਿ ਦੇਣਾ ਅਗਲੇ ਨੇ ਕਮੈਂਟ ਕਰਨਾ ਕਰ ਹੀ ਜਾਣਾ ਗਾ। ਅਤੇ ਖੁਸ਼ੀ ਮੈਨੂੰ ਬਹੁਤ ਹੁੰਦੀ ਹੈ, ਕਿਉਂਕਿ ਇਹਦੇ ਵਿੱਚ ਐਂ ਲਾ ਲਓ ਵੀ ਸਾਰਾ ਪਰਿਵਾਰ ਅਸੀਂ ਖੁਸ਼ ਰਹਿੰਦੇ ਹਾਂ, ਸਾਰਾ ਅਸੀਂ ਪਰਿਵਾਰ ਕੰਮ ਕਰਦੇ ਹਾਂ। ਸਾਡੇ ਖਰਚੇ ਇਹ ਚੀਜ਼ਾਂ ਕਰਨਾ ਘੱਟਦੇ ਆ, ਵੱਧਦੇ ਨਹੀਂ ਹੈਗੇ। ਕਿਉਂਕਿ ਅਸੀਂ ਜੇ ਵਿਹਲੇ ਹੋਵਾਂਗੇ ਤਾਂ ਅਸੀਂ ਜਾਵਾਂ ਆਵਾਂਗੇ ਕਿਤੇ, ਰਿਸ਼ਤੇਦਾਰਾਂ ਲਵੇ ਘੁੰਮਾਂਗੇ ਜਾਂ ਕਿਤੇ ਹੋਰ ਫਾਲਤੂ ਕਦੇ ਕਿੱਧਰ ਵਾਗੇ ਕਦੇ ਕਿੱਧਰ ਵਾਗੇ। ਹੁਣ ਜਦੋਂ ਇਹ ਕੰਮ ਕਰਦੇ ਹਾਂ ਅਸੀਂ, ਸਾਰਾ ਪਰਿਵਾਰ ਇੱਕ ਥਾਂ ਇਕੱਠੇ ਰਹਿੰਦੇ ਹਾਂ, ਘਰੇ ਆਪਦਾ ਕੰਮ ਕਰੀ ਜਾਂਦੇ ਹਾਂ, ਵਧੀਆ ਜੀਅ ਲੱਗਿਆ ਰਹਿੰਦਾ ਜੀ। ਖੇਤਾਂ 'ਚ ਸਾਡਾ ਘਰ ਆ ਅਤੇ ਮੈਨੂੰ ਕੋਈ ਔਖਾ ਨਹੀਂ ਲੱਗਦਾ, ਨਾ ਹੀ ਸਾਡੇ ਪਰਿਵਾਰ ਨੂੰ ਔਖਾ ਲੱਗਦਾ। ਸਾਰੇ ਮੇਰਾ ਸਹਿਯੋਗ ਦਿੰਦੇ ਆ, ਵਧੀਆ ਰਲ ਮਿਲ ਕੇ ਕਰਦੇ ਹਾਂ ਅਸੀਂ ਜੀ। ਫਿਰ ਉਹ ਐਂ ਹੋ ਗਿਆ ਵੀ ਇੱਧਰਲੇ ਕੰਨ ਚੋਂ ਸੁਣ ਲਈ, ਦੂਜੇ ਥਾਣੇ ਦੀ ਕੱਢਤੀ, ਕਿਸੇ ਦਾ ਆਪਾਂ ਕੁਛ ਨਹੀਂ, ਬਸ ਵੀ ਜਿਹੜਾ ਬੋਲ ਗਿਆ ਬੋਲ ਗਿਆ, ਠੀਕ ਹੈ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਸਾਰਾ ਦਿਨ ਹੀ ਕੰਮ 'ਚ ਰੁੱਝੇ ਰਹਿੰਦੇ ਹੋਗੇ, ਫਿਰ ਕਦੇ ਮਨ ਨਹੀਂ ਅੱਕਦਾ?
ਹਾਂਜੀ ਬਾਈ। ਬਾਈ ਜੀ ਮਨ ਪਹਿਲਾਂ ਤਾਂ ਅੱਕਦਾ ਸੀ ਜਦੋਂ ਮੇਰਾ ਭਰਾ ਸੀ, ਉਦੋਂ ਤਾਂ ਮੈਂ ਛੱਡ ਕੇ ਕੰਮ ਉਹਦੇ ਸਿਰ 'ਤੇ ਪੈ ਜਾਂਦਾ ਸੀ, ਕਿਉਂਕਿ ਇੱਕ ਦੂਜੇ ਨੂੰ ਅਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ, ਚਾਰ ਭੈਣ ਭਾਈ ਅਸੀਂ, ਬਹੁਤ ਜ਼ਿਆਦਾ ਲਾਵਾ ਸਾਡੇ ਦੇ ਵਿੱਚ। ਪਰ ਹੁਣ ਜਦੋਂ ਦਾ ਉਹ ਗਿਆ ਫਿਰ ਮੈਨੂੰ ਐਂ ਹੋ ਜਾਂਦਾ ਵੀ ਮੈਂ ਕਿਹਦੇ ਸਿਰ 'ਤੇ ਛੱਡਾਂ, ਕਿਉਂਕਿ ਮੇਰਾ ਬਾਪੂ ਵੀ ਹਾਰਟ ਦਾ ਮਰੀਜ਼ ਆ। ਜੋ ਕੰਮ ਕਰਨਾ ਮੈਂ ਜੀਅ ਲਾ ਕੇ ਕਰਦਾ, ਮੈਨੂੰ ਟਾਈਮ ਫੇਰ ਵੀ ਮਿਲ ਜਾਂਦਾ, ਘੰਟਾ ਅੱਧਾ ਘੰਟਾ ਆਪਦੀ ਗੁੜੀਆ ਨਾਲ ਖੇਡਣ, ਆਪਦੇ ਮੰਮੀ ਡੈਡੀ 'ਚ ਬੈਠਣ ਨੂੰ, ਆਪਦੀ ਪਤਨੀ ਨਾਲ ਗੱਲਾਂ ਬਾਤਾਂ ਕਰਨ ਨੂੰ ਟਾਈਮ ਮੈਂ ਵਿੱਚ ਦੀ ਕੱਢ ਹੀ ਲੈਂਦਾ ਜੀ, ਮਿਲ ਜਾਂਦਾ ਥੋੜ੍ਹਾ ਘਣਾ। ਪਰ ਐਂ ਕਦੇ ਕਦੇ ਹੋ ਜਾਂਦਾ ਜਦੋਂ ਮੀਂਹ ਕਣੀ ਜ਼ਿਆਦਾ ਆਉਂਦਾ, ਸ਼ਹਿਰ 'ਚ ਦੁੱਧ ਪਾ ਕੇ ਘਰੇ ਆਉਣਾ ਪੈਂਦਾ, ਕਿਉਂ ਸਾਡੀ ਇੱਕ ਮਜਬੂਰੀ ਹੈ, ਕੋਈ ਝੱਖੜ ਆਵੇ, ਝੋਲਾ ਆਵੇ, ਗਾਹਕ ਨੂੰ ਅਸੀਂ ਦੁੱਧ ਦੇ ਕੇ ਹੀ ਆਉਣਾ। ਉਹ ਅਗਲੇ ਦਾ ਫੋਨ ਆਉਣਾ ਹੀ ਆਉਣਾ ਵੀ ਬਾਈ ਤੂੰ ਲੇਟ ਹੋ ਗਿਆ, ਹੈ ਨਾ। ਉਹ ਜਦੋਂ ਗੋਡੇ ਗੋਡੇ ਪਾਣੀ ਹੁੰਦਾ ਫਿਰ ਉਦੋਂ ਐਂ ਜੇ ਲੱਗਦਾ ਵੀ ਯਾਰ ਕਦੇ ਲਾਈਟ ਨਾ ਨਾ ਲੱਗ ਜਾਈਏ, ਕਦੇ ਕੋਈ ਸੀਵਰੇਜ 'ਚ ਨਾ ਡਿੱਗ ਜਾਈਏ, ਉੱਥੇ ਮਨ ਥੋੜ੍ਹਾ ਜਿਹਾ ਡਮਾਡੋਲ ਜਿਹਾ ਹੋ ਜਾਂਦਾ, ਹੋਰ ਨਹੀਂ ਕਦੇ ਕੋਈ ਦਿੱਕਤ ਆਈ ਹੈਗੀ ਜੀ। ਇਹਦੇ ਵਿੱਚ ਐਂ ਆ ਬਾਈ, ਜੇ ਕੁਛ ਵੀ ਕਰਨਾ ਨਾ ਆਪਾਂ, ਇਹ ਤਾਂ ਹੈ ਨਹੀਂ ਵੀ ਆਪਾਂ ਮੱਝਾਂ ਦਾ ਕੰਮ ਕਰਨ ਲੱਗ ਗਏ ਵੀ ਬੰਦਾ ਰੱਖ ਲਿਆ, ਜਾਂ ਸਬਜ਼ੀ ਦਾ ਕੰਮ ਕਰ ਲਿਆ ਵੀ ਯਾਰ ਆਪਾਂ ਲੇਬਰ ਰੱਖ ਲਈ, ਇਹ ਕੰਮ ਨਹੀਂ ਹੋਣਾ। ਆਪ ਨੂੰ ਪਸੀਨਾ ਪਸੀਨੇ ਹੋਣਾ ਪਊਗਾ ਬਾਈ, ਪੈਰਾਂ ਤਾਈਂ ਮੁੜਕਾ ਬੰਦੇ ਦੇ ਜਿੰਨਾ ਟਾਈਮ 'ਚ ਆਉਂਦਾ ਨਹੀਂ ਨਾ, ਉਹਨੂੰ ਕੰਮ ਦੀ ਕਦਰ ਨਹੀਂ ਪਤਾ ਲੱਗਦੀ, ਨਾ ਹੀ ਉਹਨੂੰ ਰੁਪਈਏ ਦੀ ਕਦਰ ਪਤਾ ਲੱਗੇ। ਜੇ ਕਿਸੇ ਨੇ ਕੁਛ ਵੀ ਕਰਨਾ ਨਾ ਤਾਂ ਉਹ ਆਪਦਾ ਆਪ ਕਰੇ, ਕਿਸੇ ਦੇ ਸਿਰ 'ਤੇ ਨਿਰਭਰ ਨਾ ਰਹੇ ਵੀ ਯਾਰ ਉਹ ਫਲਾਨਾ ਕਰ ਦੂਗਾ। ਤੁਸੀਂ ਆਪ ਕਰੋ, ਖੁਦ ਆਪ ਹੀ ਵੇਚੋ, ਆਪ ਹੀ ਸਾਰਾ ਕੁਛ ਕਰੋ ਤਾਂ ਸੌਖਾ ਲੱਗੂ। ਇੱਕ ਵਾਰ ਥੋੜ੍ਹਾ ਜਿਹਾ ਔਖਾ ਲੱਗਦਾ ਹੁੰਦਾ ਆਪਾਂ ਨੂੰ ਕੰਮ ਕਰਨ 'ਚ, ਹੌਲੀ ਹੌਲੀ ਤੁਹਾਡਾ ਕੰਮ 'ਚ ਪਿਆਰ ਪੈ ਜੂਗਾ। ਜਦੋਂ ਤੁਸੀਂ ਕਿਸੇ ਚੀਜ਼ ਨੂੰ ਪਿਆਰ ਕਰਨ ਲੱਗ ਗਏ ਨਾ, ਰੁਚੀ ਜ਼ਿਆਦਾ ਵੱਧ ਜੂਗੀ, ਘੱਟਦੀ ਨਹੀਂ ਹੈਗੀ।
ਹੁਣ ਖੁਸ਼ ਹੋ ਆਪਦੀ ਜ਼ਿੰਦਗੀ ਤੋਂ?
ਮੈਂ ਬਹੁਤ ਖੁਸ਼ ਹਾਂ ਆਪਦੀ ਜ਼ਿੰਦਗੀ ਤੋਂ, ਵਧੀਆ ਜੀ। ਸਾਡਾ ਦੁੱਧ ਦਾ ਨਾਲ ਨਾਲ ਸਬਜ਼ੀ ਦਾ ਗਾ, ਹੁਣ ਮੇਰੇ ਸਾਡੇ ਘਰੇ ਆ ਜਾਂਦੀ ਆ ਦਸ ਪੰਦਰਾਂ ਹਜ਼ਾਰ ਰੁਪਈਏ ਦੀ ਮਹੀਨੇ ਦੀ ਸਾਡੇ ਮੈਡੀਸਨ ਆ ਜੀ।
ਉਹਦੇ ਵਿੱਚ ਸਾਡਾ ਸਬਜ਼ੀ ਤੇ ਦੁੱਧ ਹੀ ਇੱਕ ਜਿਹੜਾ ਧੰਦਾ ਸਾਨੂੰ ਦੇ ਰਹੇ ਆ, ਹਨਾ। ਇਹਦੇ ਵਿੱਚ ਸਾਰਾ ਘਰ ਦਾ ਗੁਜ਼ਾਰਾ ਲਾ ਲਓ, ਕਿਤੇ ਆਉਣਾ ਜਾਣਾ, ਅਸੀਂ ਕੁਛ ਹੋਰ ਕਰਨੇ ਹੁੰਦੇ ਆ, ਤਾਂ ਅਸੀਂ ਵਧੀਆ ਖੁਸ਼ ਹਾਂ। ਕੋਈ ਨਹੀਂ ਵੀ ਐਂ ਨਹੀਂ ਹੈਗੇ ਦੁਖੀ ਆ, ਕਿਸੇ ਤੋਂ ਸਾਨੂੰ ਰੁਪਈਏ ਮੰਗਣ ਦੀ ਲੋੜ ਨਹੀਂ। ਐਡਵਾਂਸ 'ਚ ਵੀ ਅਸੀਂ ਦੁੱਧ ਵਾਲਿਆਂ ਤੋਂ ਰੁਪਈਏ ਲੈ ਆਉਂਦੇ ਹਾਂ, ਅਗਲਾ ਖੁਸ਼ ਹੋ ਕੇ ਦਿੰਦਾ ਹੈਗਾ।